ਭਗਤ ਸਿੰਘਾ ਤੇਰੀ ਸਿਹਤ ਤੇ। ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ। ਹਾਂਜੀ, ਸਾਡੇ ਅਗਲੇ ਬੁਲਾਰੇ ਸਾਡੇ ਸੂਬੇ ਦੇ ਆਗੂ ਮਨਜੀਤ ਸਿੰਘ ਨਿਆਲ। ਆਓ ਜੀ ਪ੍ਰਧਾਨ ਜੀ।
ਬਹੁਤ ਹੀ ਸਤਿਕਾਰਯੋਗ ਸਾਥੀਓ, ਅੱਜ ਦੇ ਦਿੱਤੇ ਹੋਏ ਦੇ ਸੱਦੇ ਦੇ ਮੁਤਾਬਕ ਵੱਖ-ਵੱਖ ਬੁਲਾਰਿਆਂ ਨੇ ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕੀਤੀ ਹੈ। ਮੈਂ ਬੇਨਤੀ ਕਰੂੰ ਜਿਹੜੇ ਵੀਰ ਮਗਰ ਬੈਠੇ ਆ ਕਿ ਬਹਿ ਜਾਓ ਬਾਈ, ਆਪਣਾ ਜੋ ਸਮਾਂ ਜੋ ਗੱਲਬਾਤ ਹੋਈ ਹੈ ਉਹਦੇ ਮੁਤਾਬਕ ਆਪਾਂ ਆਪਦਾ ਜੋ ਫੈਸਲਾ ਅਗਲਾ ਉਹ ਲਵਾਂਗੇ। ਜੱਜ ਕੇ ਬਹਿ ਜਾਓ, ਓਨਾ ਸਮਾਂ ਤੁਹਾਨੂੰ ਬੈਠਿਆਂ ਨੂੰ ਚਾਹ ਪਾਣੀ ਸਾਰਾ ਮਿਲ ਚੁੱਕਿਆ, ਕਿਉਂਕਿ ਸੰਘਰਸ਼ ਦੇ ਮੈਦਾਨ ਵਿੱਚ ਕੋਈ ਸਮਿਆਂ ਦੀ ਸੀਮਤਾਈ ਨਹੀਂ ਹੁੰਦੀ। ਜਦੋਂ ਕੋਈ ਮੋਰਚਾ ਲੱਗ ਜੇ ਲਗਾਤਾਰ, ਤੁਸੀਂ ਉਹ ਲੋਕ ਹੋ ਜਿਹੜੇ 14-14 ਮਹੀਨੇ ਬਾਰਡਰਾਂ ਤੇ ਬਹਿ ਕੇ ਆਏ ਹੋ। ਇਹ ਕੋਈ ਘੰਟਾ 2 ਘੰਟਿਆਂ ਦੀ ਜਾਂ 4 ਘੰਟਿਆਂ ਦੀ ਗੱਲ ਨਹੀਂ ਹੁੰਦੀ। ਧਿਆਨ ਨਾਲ ਸੁਣਿਓ, ਜੋ ਆਪਣਾ ਅਗਲਾ ਮੋਰਚੇ ਦੇ ਆਗੂਆਂ ਦੀ ਗੱਲਬਾਤ ਹੈ ਮੈਂ ਤੁਹਾਡੇ ਨਾਲ ਉਹ ਸਾਂਝੀ ਕਰਨੀ ਹੈ ਜੋ ਅੱਜ ਦੇ ਪ੍ਰੋਗਰਾਮ ਨਾਲ ਜੁੜ ਕੇ ਹੈ, ਕਿਉਂਕਿ ਕੱਲਾ ਤੁਸੀਂ ਇਹ ਕਕਰਾਲੇ ਪਿੰਡ ਦੇ ਵਿੱਚ ਲਾਈਨ ਤੇ ਨਹੀਂ ਬੈਠੇ, ਘੱਟੋ ਘੱਟ 5-10 ਥਾਵਾਂ ਤੇ ਆਪਣੇ ਪ੍ਰੋਗਰਾਮ ਹੋ ਰਹੇ ਹੈ। ਦੇਵੀ ਦਿਆਸਪੁਰੇ, ਫਿਰੋਜ਼ਪੁਰ ਦੇ ਵਿੱਚ ਤੇ ਵੱਖ-ਵੱਖ ਹੋਰ ਜ਼ਿਲ੍ਹਿਆਂ ਦੀਆਂ ਤਹਿਸੀਲਾਂ ਤੇ ਜਿੱਥੋਂ ਰੇਲਵੇ ਟਰੈਕ ਸੈੱਟ ਆਏ ਆ, ਬੈਠੇ ਆ, ਲੀਕੇ ਹੋਏ ਸੀ ਜਾਂ ਬਦਲੇ ਆ, ਤਾਂ ਉੱਥੇ ਲਗਾਤਾਰ ਦਿੱਤੇ ਸਮੇਂ ਦੇ ਮੁਤਾਬਕ ਇਹ ਪ੍ਰੋਗਰਾਮ ਚੱਲ ਰਿਹਾ ਤੇ ਓਨਾ ਸਮਾਂ ਚੱਲਣੇ ਆ। ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰ ਕਿ ਜਿੰਨੇ ਬੰਦੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਆਪਣਾ ਰਾਬਤਾ ਕਰ ਲਿਓ, ਜੋ ਫੈਸਲਾ ਜੋ ਗੱਲਬਾਤ ਸਾਡੇ ਆਗੂ ਕਨਵੀਨਰ ਮੋਰਚੇ ਦੇ ਪੰਧੇਰ ਸਾਹਿਬ ਨਾਲ ਹੋਈ ਹੈ, ਤੁਸੀਂ ਆਪਣੇ ਰਾਬਤੇ ਬਣਾਓ, ਕਿਉਂਕਿ ਹੋ ਸਕਦਾ ਕੋਈ ਡਿਸੀਜਨ ਅਜਿਹਾ ਆ ਜਾਏ ਕਿ ਜਦੋਂ ਤੱਕ ਸਾਡੇ ਡਿਟੇਨ ਕੀਤੇ ਬੰਦੇ ਜਾਂ ਥਾਣਿਆਂ 'ਚ ਬੰਦ ਜਾਂ ਕਿਤੇ ਹੋਰ ਥਾਵਾਂ ਤੇ ਬਿਠਾਏ ਹੋਏ ਹੈ, ਉਹਨਾਂ ਨੂੰ ਛੱਡਣ ਛਡਾਉਣ ਵਾਲੀ ਗੱਲਬਾਤ ਉਧਰ ਚੱਲੀ ਹੋਈ ਹੈ ਤੇ ਤੁਸੀਂ ਰਾਬਤਾ ਕਰੋ ਕਿ ਉਹ ਗੱਲ ਕਿੱਥੇ ਪਹੁੰਚੀ ਹੈ। ਉਸ ਤੋਂ ਬਾਅਦ ਇਹ ਅਗਲੀ ਗੱਲਬਾਤ ਚੱਲਣੀ ਹੈ ਤੇ ਸਾਡੀ ਪੰਧੇਰ ਸਾਹਿਬ ਨਾਲ ਗੱਲ ਕਰਾਇਓ, ਕਿਉਂਕਿ ਪ੍ਰੋਟੈਸਟ ਓਨਾ ਸਮਾਂ ਚੱਲਦਾ ਰਹਿਣਾ ਬਾਈ। ਆਪਾਂ 3 ਵਜੇ ਹੋ ਸਕਦਾ ਇਹਦਾ ਸਮਾਂ ਤੇ ਸਥਾਨ ਸਾਈਡ ਸੂਟ ਦਾ ਬਦਲ ਲਈਏ, ਜੋ ਫੈਸਲਾ ਹੋਣਾ। ਨਹੀਂ ਓਨਾ ਸਮਾਂ, ਜਿੰਨਾ ਸਮਾਂ ਆਪਣੇ ਬੰਦੇ ਅਰੈਸਟ ਕੀਤੇ ਛੱਡੇ ਨਹੀਂ ਜਾਂਦੇ ਪੰਜਾਬ ਦੇ ਵਿੱਚ, ਇਹ ਪ੍ਰੋਟੈਸਟ ਸ਼ਾਇਦ ਓਨਾ ਸਮਾਂ ਖਤਮ ਨਾ ਹੋਵੇ, ਕਿਉਂਕਿ ਆਪਾਂ ਲਗਾਤਾਰ ਜਿਸ ਸਮੇਂ ਤੋਂ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ, ਉਸ ਸਮੇਂ ਤੋਂ ਲੈ ਕੇ ਹੁਣ ਤੱਕ ਇਹ ਗੱਲਬਾਤ ਦੇ ਵਿੱਚ ਜੁੜੇ ਹੋਏ ਹਾਂ ਕਿ ਅਸੀਂ ਟਰੈਕ ਤੇ ਬੈਠੀਏ ਜਾਂ ਪ੍ਰੋਟੈਸਟ 10-20 ਮਿੰਟ, ਅੱਧਾ ਘੰਟਾ ਕਰ ਲਿਆ ਜਾਂ ਸਾਈਡ ਤੇ ਹੋਈਏ, ਪਰ ਫੈਸਲਾ ਦਿੱਤੇ ਪ੍ਰੋਗਰਾਮ ਦੇ ਐਲਾਨ ਦੇ ਮੁਤਾਬਕ ਹੀ ਹੈ ਕਿ 3 ਵਜੇ ਤੋਂ ਪਹਿਲਾਂ ਕੋਈ ਚਾਂਸ ਨਹੀਂ ਕਿ ਸਾਈਡ ਤੇ ਹੋਈਏ, ਟਰੈਕ ਦੇ ਉੱਤੇ ਹੀ ਚੱਲਣਾ ਤੇ ਆਪਾਂ ਬੈਠੇ ਹਾਂ, ਤੁਸੀਂ ਬੈਠੇ ਹੋ, ਧੰਨਵਾਦ ਹੈ। ਪ੍ਰਸ਼ਾਸਨ ਪੰਧੇਰ ਸਾਹਿਬ ਨਾਲ ਰਾਬਤਾ ਕਰਾਵੇ 3 ਤੋਂ ਬਾਅਦ ਕਿ ਬੰਦੇ ਕਦੋਂ ਕਿੰਨੇ ਸਮੇਂ 'ਚ ਰਿਹਾ ਕੀਤੇ ਜਾ ਰਹੇ ਆ। ਇਹ ਅੱਜ ਦੇ ਪ੍ਰੋਟੈਸਟ ਤੋਂ ਬਾਅਦ ਦਾ ਫੈਸਲਾ ਹੈ। ਹੁਣ ਅਗਲੀਆਂ ਜੋ ਆਪਣੇ ਪ੍ਰੋਗਰਾਮ ਆ, ਉਹਨਾਂ ਬਾਰੇ ਗੱਲਬਾਤ ਸਾਂਝੀ ਹੋਈ ਹੈ, ਕਿਉਂਕਿ ਪੰਜਾਬ ਦੇ ਹਾਲਾਤ ਅੱਜ ਦੇ ਸਮੇਂ ਦੇ ਦੌਰ ਦੇ ਦੇਖ ਲਓ, ਕੱਲ੍ਹ ਤੋਂ ਪਿਛਲੇ ਦਿਨ ਤੱਕ ਨਿਗਾਹ ਮਾਰੋ ਕਿ ਜਿਹੜੀ ਗੱਲ ਮੈਂ ਪਹਿਲਾਂ ਬੋਲ ਗਿਆ, ਜਿਹੜੀਆਂ ਚੋਣਾਂ ਹੋ ਰਹੀਆਂ ਪੰਜਾਬ ਦੇ ਵਿੱਚ, ਉਹ ਸਰਕਾਰਾਂ ਪਹਿਲਾਂ ਵੀ ਲੁਟੇਰਿਆਂ ਦੀਆਂ ਆਉਂਦੀਆਂ ਜਾਂਦੀਆਂ ਰਹੀਆਂ ਜਾਂ ਬਦਲ ਕੇ ਗਈਆਂ। ਇਹ ਉਹਨਾਂ ਤੋਂ ਵੀ ਵੱਡੇ ਲੁਟੇਰੇ ਪੰਜਾਬ ਦੇ ਵਿੱਚ ਆਏ ਆ, ਜਿਹੜੇ ਕਹਿੰਦੇ ਆ ਕਿ ਆਮ ਆਦਮੀ ਦੇ ਰਖਵਾਲੇ ਆ। ਇਹ ਸਰਕਾਰਾਂ ਪਿੰਡਾਂ ਦੀਆਂ ਸੱਥਾਂ 'ਚ ਚੱਲਣੀਆਂ, ਤਾਂ ਲੋਕ ਇਸ ਗੱਲ ਤੇ ਧਿਆਨ ਮਾਰ ਲਓ ਕਿ ਪਿੰਡਾਂ ਦੀਆਂ ਸੱਥਾਂ 'ਚੋਂ ਚੱਲਣ ਵਾਲੀਆਂ ਸਰਕਾਰਾਂ ਦੇ ਕੀਤੇ ਦਾਅਵੇ ਤਾਂ ਸਾਡੇ ਉਹਨਾਂ ਕਿਰਤੀ ਲੋਕਾਂ ਦੀਆਂ, ਉਹ ਕਿਸੇ ਨਾਲ ਸੰਬੰਧਿਤ ਹੋਣ ਧਿਰ ਦੇ ਨਾਲ, ਕਿ ਸਾਡੇ ਲੋਕਾਂ ਦੀਆਂ ਤੁਸੀਂ ਸਰਕਾਰਾਂ ਨਹੀਂ ਰਾਇਆਂ ਨਾਲ ਚਲਾਉਂਦੇ, ਸਾਡੇ ਲੋਕਾਂ ਦੀਆਂ ਪੱਗਾਂ ਪੈਰਾਂ 'ਚ ਰੋਲਦੇ ਹੋ। ਤੁਸੀਂ ਉਹ ਗੰਦੀ ਰਾਜਨੀਤੀ ਕਰ ਰਹੇ ਹੋ ਪੰਜਾਬ ਦੇ ਵਿੱਚ, ਜਿਹੜੇ ਆਉਣ ਵਾਲੀ 2027 ਦਾ ਸਮਾਂ ਤੁਹਾਨੂੰ ਉਹਦੇ ਵਿੱਚ ਪਤਾ ਲੱਗਣਾ ਕਿ ਪਿੰਡਾਂ ਦੇ ਵਿੱਚ ਭਗਵੰਤ ਮਾਨ ਸਿਆਂ, ਇਹ ਗੱਲ ਯਾਦ ਕਰ ਲੈ ਕਿ ਤੇਰੀ ਬੋਲੀ ਹੋਈ ਹੈ ਕਿ ਡਲਾ ਤੋਂ ਡਲਾ ਹੋਤਾ ਹੈ, ਕਹਾਂ ਸੇ ਚਲਾ ਹੋਤਾ ਹੈ। ਤਾਂ ਫਿਰ ਪੰਜਾਬ ਦੇ ਪਿੰਡਾਂ 'ਚ ਕਹਾਵਤ ਬਦਲੂ ਕਿ ਪਾਥੀ ਤੋਂ ਪਾਥੀ ਹੋਤੀ ਹੈ, ਗਿੱਲਾ ਗੋਹਾ ਕਹਾਂ ਸੇ ਚਲਾ ਹੋਤਾ ਹੈ। ਇਹ ਆਉਣ ਵਾਲਾ ਫਾਰਮੂਲਾ ਪੰਜਾਬ ਦੇ ਪਿੰਡਾਂ ਦੇ ਲੋਕਾਂ ਨੇ ਵਰਤਣਾ ਤੇਰੇ ਤੇ। ਇਹ ਤੇਰੇ ਦਿੱਤੇ ਹੋਏ ਆਦੇਸ਼, ਤੇਰੀ ਗੰਦੀ ਰਾਜਨੀਤੀ ਜਿਹੜੀ ਲੋਕਾਂ ਨੂੰ ਇੱਕ ਦੂਜੇ ਦੇ ਖਿਲਾਫ ਕਰ ਰਹੀ ਹੈ ਕਿ ਉਹ ਲੋਕ ਆਪਣੀਆਂ ਹੱਕੀ ਮੰਗਾਂ ਦੀ ਲਈ ਲੜਾਈ ਨਾ ਲੜ ਸਕਣ, ਕਿ ਉਹਨਾਂ ਲੋਕਾਂ ਨੂੰ ਅਸੀਂ ਉਸ ਨੀਤੀ ਦੇ ਨਾਲ ਉਲਝਾ ਦਈਏ ਕਿ ਲੋਕਾਂ ਦੇ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕਰਨੇ ਬੰਦ ਹੋ ਜਾਣੇ ਹੈ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਸਾਥੀਓ ਹਰ ਇੱਕ ਇਨਸਾਨ ਤੱਕ ਇਹ ਰੇਲਵੇ ਟਰੈਕ ਦੀ ਵੀਡੀਓ ਹੈ ਜਿਹੜੀ ਜਾਣੀ ਚਾਹੀਦੀ ਆ, ਕਿਉਂਕਿ ਸਾਰੇ ਲੋਕਾਂ ਨੂੰ ਪਤਾ ਲੱਗੇ ਕਿਵੇਂ ਪ੍ਰੋਟੈਸਟ ਹੋ ਰਿਹਾ ਜੋ ਪਟਿਆਲਾ ਜ਼ਿਲ੍ਹੇ ਦੇ ਵਿੱਚ ਪਿੰਡ ਕਕਰਾਲੇ ਰੇਲਵੇ ਟਰੈਕ ਦੇ ਉੱਤੇ ਫਾਟਕ ਦੇ ਉੱਤੇ ਜਿਹੜਾ ਮੋਰਚਾ ਉਹ ਚੱਲ ਰਿਹਾ।
ਇਹ ਭੁਲੇਖੇ ਆਉਂਦੇ ਦਿਨਾਂ ਦੇ ਵਿੱਚ ਜਦੋਂ ਸ਼ੁਰੂ ਹੋਏ ਤੇ ਹੁੰਦੇ ਰਹਿਣੇ, ਜੇ ਚੱਲ ਰਹੇ, ਗਿਣਤੀਆਂ ਘੱਟ ਵੱਧ ਹੋ ਸਕਦੀ ਹੈ, ਪਰ ਤੇਰੀ ਗੰਦੀ ਸਿਆਸਤ ਦੇ ਵਾਂਗ ਇੱਥੇ ਫੈਸਲੇ ਨਹੀਂ ਹੁੰਦੇ।
ਜਦ ਤੱਕ ਸਾਥੀਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਜਦ ਤੱਕ ਹੋ ਸਕਦਾ ਇਹ ਪ੍ਰੋਗਰਾਮ ਲਗਾਤਾਰ ਹੈ ਜਿਹੜਾ ਇਹ ਚੱਲਦਾ ਰਹੇ। ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਇਸ ਦੇ ਨਾਲ ਵੱਧ ਤੋਂ ਵੱਧ ਜੁੜੇ ਰਹੋ। ਜੇ ਕੋਈ ਸਾਥੀਓ ਇਸ ਮੋਰਚੇ ਦਾ ਸਮਾਂ ਜਿਹੜਾ ਵਧਾਇਆ ਜਾਂਦਾ ਤਾਂ ਸਾਰੇ ਵੱਧ ਤੋਂ ਵੱਧ ਇੱਥੇ ਕਕਰਾਲੇ ਦੇ ਵਿੱਚ ਪਹੁੰਚਿਓ।
ਇਹ ਫੈਸਲੇ ਹੋਣੇ ਜਿਹੜੇ ਲੋਕਾਂ ਦੇ ਹੱਕ ਦੇ ਵਿੱਚ ਹੋਣੇ ਆ।
ਫਿਰ
ਉਹ ਇਕੱਲੇ ਕਿਸਾਨ ਤੇ ਮਜ਼ਦੂਰ ਪਰਿਵਾਰ ਨਹੀਂ, ਉਹ ਹਰ ਇੱਕ ਵਰਗ, ਉਹ ਨੌਕਰੀ ਕਰਨ ਵਾਲਾ ਕੋਈ ਅਧਿਕਾਰੀ ਮੁਲਾਜ਼ਮ ਹੋਵੇ, ਅਫਸਰ ਹੋਵੇ ਜਾਂ ਛੋਟੇ ਮੋਟੇ ਕਿੱਤੇ ਨਾਲ ਜੁੜਿਆ ਹੋਇਆ ਕੋਈ ਦੁਕਾਨਦਾਰ ਤੇ ਕਾਰੋਬਾਰੀ ਹੋਵੇ, ਹਰ ਇੱਕ ਮੰਗ ਦੀ ਗੱਲ ਹੈ, ਹਰ ਇੱਕ ਦੇ ਹੱਕ ਦੀ ਗੱਲ ਹੈ। ਉਹ ਮੰਗਾਂ, ਉਹ ਫੈਸਲੇ ਲੋਕਾਂ ਦੀਆਂ ਕਚਹਿਰੀਆਂ ਨੇ ਕਰਨੇ ਆ ਬਾਈ, ਕਿਉਂਕਿ ਉਹ ਰਾਜ ਕਰਨ ਵਾਲੇ ਲੋਕ ਜਿਹੜੇ ਪਹਿਲਾਂ ਤੁਹਾਡੇ ਹੁੰਦੇ ਆ, ਜਦੋਂ ਵੋਟ ਦਾ ਅਧਿਕਾਰ ਤੁਹਾਡੇ ਤੋਂ ਖੁੱਸ ਜਾਵੇ, ਵੋਟ ਪਾ ਕੇ ਆ ਗਏ, ਤਾਂ ਉਦੋਂ ਚਾਰ ਪੈਰਾਂ ਵਾਲੀ ਕੁਰਸੀ, ਜਿਹੜਾ ਇਹਨੂੰ ਪਸ਼ੂ ਕਹਿੰਦੇ ਆ ਕਿ ਚਾਰ ਲੱਤਾਂ ਵਾਲੇ ਪਸ਼ੂ ਹੈ, ਉਹ ਪਸ਼ੂਆਂ ਦੇ ਉੱਤੇ ਬਹਿ ਕੇ ਇਹਨਾਂ ਦੀ ਮੱਤ ਵੀ ਪਸ਼ੂਆਂ ਤੋਂ ਮਾੜੀ ਹੋ ਜਾਂਦੀ ਹੈ ਬਾਈ। ਉਹ ਕੋਈ ਵੀ ਰਾਜ ਕਰਤਾ ਹੋਵੇ, ਉਹਨੇ ਫਿਰ ਇਨਸਾਨੀਅਤ ਦੀ ਤੇ ਇਨਸਾਨਾਂ ਦੇ ਹੱਕ ਦੀ ਗੱਲ ਕਦੇ ਨਹੀਂ ਕਰਨੀ।
ਤੁਹਾਡੇ ਫੋਨ ਨਾਲ ਫੁੱਲ ਸਕਰੀਨ ਕਰਕੇ ਫੋਟੋ ਖਿੱਚ ਲਓ ਮੋਰਚੇ ਪਿੱਛੋਂ, ਪ੍ਰੈਸ ਨੂੰ ਭੇਜਣਾ।
ਇਹ ਤੁਸੀਂ ਦੇਖ ਰਹੇ ਹੋ ਤੇ ਹੰਢਾ ਰਹੇ ਹੋ, ਕਿਉਂਕਿ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਕਾਰਪੋਰੇਟ ਘਰਾਣਿਆਂ ਦੀਆਂ ਜਿਹੜੀਆਂ ਲਗਾਤਾਰ ਤੁਹਾਡੇ ਤੇ ਥੋਪੀਆਂ ਜਾਂਦੀਆਂ, ਉਹ ਉਹਨਾਂ ਦੇ ਵਿੱਚ ਵਿਅਸਤ ਰਹਿੰਦੇ ਆ।
ਬਸ ਠੀਕ ਆ।
ਇਹ ਉਹਨਾਂ ਨੂੰ ਲਾਭ ਪਹੁੰਚਾਉਣ ਦੀਆਂ ਗੱਲਾਂ ਕਰਦੇ ਆ ਬਾਈ। ਇਹਨਾਂ ਨੇ ਆ ਲੋਕਾਂ ਦੀ ਹੁੰਦੀ ਲੁੱਟ ਨਹੀਂ ਦੇਖਣੀ, ਇਹਨਾਂ ਨੇ ਆ ਲੁੱਟੇ ਜਾ ਰਹੇ ਲੋਕ ਨਹੀਂ ਦੇਖਣੇ, ਇਹਨਾਂ ਨੇ ਉਹ ਪਿੰਡ ਨਹੀਂ ਦੇਖਣੇ। ਉਹ ਚਾਹੇ ਪੰਜਾਬ ਦੀ ਸਰਕਾਰ ਹੋਵੇ ਜਿਨ੍ਹਾਂ ਤੇ ਹੁਕਮ ਚਾੜਦੇ, ਚਾਹੇ ਪ੍ਰਸ਼ਾਸਨ ਹੋਵੇ, ਕਿ ਪੰਜਾਬ ਦੇ ਪਿੰਡਾਂ ਦੇ ਹਾਲਾਤ ਝਾੜੂ ਵਾਲਿਆਂ ਦੀ ਸਰਕਾਰ ਨੇ ਇਹ ਕਰਤਾ ਕਿ ਪਿੰਡਾਂ ਦੀਆਂ ਕੰਧਾਂ ਤੇ ਲਿਖਿਆ ਪੜ੍ਹ ਲਓ ਕਿ ਚਿੱਟਾ ਇੱਥੇ ਸ਼ਰੇਆਮ ਇੱਧਰ ਮਿਲਦਾ ਹੈ, ਜਾ ਕੇ ਖਰੀਦ ਸਕਦੇ ਹੋ। ਇਹੋ ਜਿਹੇ ਹਾਲਾਤ ਪੰਜਾਬ ਦੀ ਜਵਾਨੀ ਦੇ, ਪੰਜਾਬ ਦੀ ਕਿਸਾਨੀ ਮਜ਼ਦੂਰੀ ਦੇ ਆਹ ਰਾਜ ਕਰਨ ਵਾਲੀ ਆਮ ਲੋਕਾਂ ਦੀ ਸਰਕਾਰ ਸੱਥਾਂ 'ਚੋਂ ਚੱਲਣ ਵਾਲੀ ਨੇ ਕੀਤੇ ਆ ਬਾਈ। ਉਹ ਲਿਖਿਆ ਹੈ ਕਿ ਚਿੱਟਾ ਇੱਧਰ ਮਿਲਦਾ ਤਾਂ ਸਰਕਾਰ ਉਹ ਤੇ ਕਾਲੇ ਰੰਗ ਦੀਆਂ ਕੂਚੀਆਂ ਮਰਵਾਉਂਦੀ ਹੈ, ਰੰਗ ਕਰਾਉਂਦੀ ਹੈ ਕਿ ਮਿਟ ਜਾਵੇ। ਇਹਨਾਂ ਨੂੰ ਇਹ ਨਹੀਂ ਪਤਾ ਕਿ ਆਹ ਲੋਕਾਂ ਦੇ ਦੋ ਅੱਖਾਂ ਤੇ ਤੀਜੀਆਂ ਚੌਥੀਆਂ ਅੱਖਾਂ ਹੱਥਾਂ 'ਚ ਲੈ ਕੇ ਘੁੰਮਦੇ ਐ, ਜਿਹੜੀਆਂ ਤੁਹਾਡੀਆਂ ਨੀਤੀਆਂ ਨੂੰ, ਤੁਹਾਡੇ ਫੈਸਲਿਆਂ ਨੂੰ ਹਰ ਵਕਤ ਕਵਰ ਕਰਦੇ ਆ। ਤੁਹਾਡੇ ਤੇ ਉਹ ਅੱਖ 24 ਘੰਟੇ ਬਣੀ ਰਹਿੰਦੀ ਹੈ। ਤੁਸੀਂ ਉਹ ਲੋਕ ਹੋ ਬਈ ਜਿਹਨਾਂ ਨੇ ਇੱਥੋਂ ਦੇ ਲਟੇਰੀਆਂ ਸਰਕਾਰਾਂ ਨੇ ਉਹ ਪਰਦੇ ਤੇ ਨੀਤੀਆਂ ਨੰਗੀਆਂ ਕੀਤੀਆਂ ਕਿ ਪੰਜਾਬ ਦੀ ਨੌਜਵਾਨੀ ਦਾ ਬੇੜਾ ਗਰਕ ਕਰਨ ਵਾਲੇ ਉਹ ਤੋਂ ਪਹਿਲਾਂ ਰਾਜ ਕਰਨ ਵਾਲੇ ਹੋਣ ਜਾਂ ਮੌਕੇ ਤੇ ਰਾਜ ਕਰਨ ਵਾਲੀ ਸੱਤਾ ਭਗਵੰਤ ਮਾਨ ਦੀ ਹੋਵੇ। ਇਹ ਬੱਚੜ ਸਰਕਾਰਾਂ, ਇਹ ਲਟੇਰੀਆਂ ਪਾਰਟੀਆਂ ਕਦੇ ਇਹ ਕਿਰਤੀ ਲੋਕਾਂ ਦੀਆਂ ਨਾ ਹੋਈਆਂ ਤੇ ਨਾ ਹੋਣੀਆਂ ਬਾਈ। ਇੱਕ ਹੋਰ ਤੁਹਾਨੂੰ ਦੱਸ ਦਿਆਂ ਕਿ ਜੇ ਕਿਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਆ ਵੋਟਾਂ ਵਾਲਾ ਰਾਜ ਹੁੰਦਾ ਤਾਂ ਸ਼ਾਇਦ ਮਹਾਰਾਜਾ ਰਾਜ ਨਹੀਂ ਕਰ ਸਕਦਾ ਸੀ ਰਣਜੀਤ ਸਿੰਘ, ਕਿਉਂਕਿ 1849 ਦੇ ਵਿੱਚ ਪੰਜਾਬ ਪੂਰਾ ਜਿੱਥੋਂ ਤੱਕ ਆਪਣੇ ਪੰਜਾਬ ਦੀ ਹੱਦ ਸੀ, ਉਸ ਵਕਤ ਪੰਜਾਬ ਦੀ ਐਜੂਕੇਸ਼ਨ ਦਾ ਪੂਰੇ ਵਰਲਡ ਦੇ ਵਿੱਚੋਂ ਇੱਕ ਨਾਂ ਹੁੰਦਾ ਸੀ ਕਿ ਗੋਰੇ ਵੀ ਵੱਖ-ਵੱਖ ਕੰਟਰੀਆਂ ਦੇ ਅੰਗਰੇਜ਼ ਗੋਰੇ ਲੋਕ ਜਿਹੜੇ ਰਾਜ ਕਰਨ ਵਾਲੇ ਸੀ ਤਾਂ ਇਹ ਗੱਲ ਨੂੰ ਸੋਚਦੇ ਤੇ ਆ ਕੇ ਸਮਝਦੇ ਕਿ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਇੱਥੋਂ ਦੀ ਐਜੂਕੇਸ਼ਨ ਐਡੀ ਸਟਰੋਂਗ ਹੈ ਕਿ ਬਾਹਰਲੀਆਂ ਕੰਟਰੀਆਂ ਦੇ ਅੰਗਰੇਜ਼ਾਂ ਨੂੰ ਉਹ ਬੰਦੇ ਖਰੀਦ ਕੇ ਲਿਆਉਣੇ ਪੈ ਗਏ ਕਿ ਤੁਸੀਂ ਇਸ ਐਜੂਕੇਸ਼ਨ ਦਾ ਕਿੰਨੇ ਸਮੇਂ ਦੇ ਵਿੱਚ ਭੋਗ ਪਾ ਦਿਓਗੇ ਪੰਜਾਬ ਦੇ ਵਿੱਚੋਂ, ਕਿਉਂਕਿ ਲੋਕ ਅੰਗਰੇਜ਼ ਜਦੋਂ ਪੰਜਾਬ ਦੀ ਧਰਤੀ ਤੇ ਆਉਂਦੇ ਤਾਂ ਉਹਨਾਂ ਨੂੰ ਇੱਕੋ ਚਿੰਤਾ ਕਿ ਜੇ ਪੰਜਾਬ ਇੱਕ ਕੰਟਰੀ ਹੈ ਤਾਂ ਸਾਡੇ ਮੁਲਕਾਂ ਦੀ ਕਿਤੇ ਗੱਲ ਨਹੀਂ ਪੁੱਛਣੀ, ਕਿਉਂਕਿ 1 ਰੁਪਈਆ ਡਾਲਰਾਂ ਦੇ ਬਦਲੇ ਸੀ, ਜਿਹੜੇ ਅੱਜ ਡਾਲਰਾਂ ਦੀ ਕੀਮਤ ਦੇ ਬਦੌਲਤ 1 ਰੁਪਈਆ ਦੀ ਕੋਈ ਕੀਮਤ ਨਹੀਂ ਇੰਡੀਆ ਦੀ। ਉਹਦੇ ਮੁਤਾਬਕ ਤਾਂ ਇੱਕ ਸੌਦੇ ਤਾਂ ਹੁੰਦੇ ਕਿ ਪੰਜਾਬ ਦੇ ਵਿੱਚ ਆਹ ਐਜੂਕੇਸ਼ਨ ਨੂੰ ਕਿੰਨੇ ਸਮੇਂ 'ਚ ਖਤਮ ਕਰਨ ਦਾ ਸਾਡੇ ਨਾਲ ਤੁਸੀਂ ਐਗਰੀਮੈਂਟ ਕਰਦੇ ਹੋ। ਤਾਂ ਇੱਕ ਅੰਗਰੇਜ਼ ਦਾ ਇਹ ਆਪਣਾ ਬਿਆਨ ਸੀ ਕਿ 50 ਸਾਲ ਦਾ ਸਮਾਂ ਲੱਗਣਾ, ਕਿ ਇੱਥੇ ਪੰਜਾਬ ਦੀ ਐਜੂਕੇਸ਼ਨ ਨੂੰ ਖਤਮ ਕਰਨ ਤੇ, ਕਿਉਂਕਿ ਫਿਰ ਐਗਰੀਮੈਂਟ ਦੇ ਵਿੱਚ ਉਹਨੂੰ ਉਤਾਰਿਆ ਗਿਆ ਪੰਜਾਬ ਦੀ ਧਰਤੀ ਤੇ ਬਾਈ। ਤਾਂ ਤੁਸੀਂ ਉਹ ਸਾਡੇ ਰਾਜਿਆਂ ਦੇ ਵਾਰਸ ਹੋ ਜਿਹੜੇ ਲਗਾਤਾਰ ਪਹਿਲ ਦੇ ਆਧਾਰ ਤੇ ਇਹਨਾਂ ਸ਼ਰਤਾਂ ਦੇ ਤਹਿਤ ਚੱਲਦੇ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ, ਕਿ ਜੇ ਪੰਜਾਬ ਦੇ ਕਿਸੇ ਪਿੰਡ ਦੇ ਵਿੱਚ ਕੋਈ ਮੰਦਰ, ਮਸਜਿਦ ਜਾਂ ਗੁਰਦੁਆਰਾ ਉਹ ਧਰਮਸ਼ਾਲਾ ਕਹਿੰਦੇ ਸੀ ਕਿ ਇਹ ਬਣਨੀ ਹੈ, ਤਾਂ ਪਹਿਲਾਂ ਨਾਲ ਸ਼ਰਤ ਹੁੰਦੀ ਸੀਗੀ ਕਿ ਉੱਥੇ ਪਹਿਲਾਂ ਵਿਦਿਆਲਾ ਜਾਣੀ ਸਕੂਲ ਹੋਣਾ ਚਾਹੀਦਾ, ਫਿਰ ਕੋਈ ਮੰਦਰ ਤੇ ਗੁਰਦੁਆਰਾ ਬਣਾ ਸਕਦਾ, ਫਿਰ ਕੋਈ ਮਸਜਿਦ ਬਣ ਸਕਦੀ ਹੈ। ਤਾਂ ਐਡਾ ਵੱਡਾ ਕਾਰਜ ਜਿਹੜਾ ਸਾਡੇ ਪੰਜਾਬ ਦੇ ਵਾਰਸਾਂ ਨੂੰ ਦਿੱਤਾ ਗਿਆ ਸੀ, ਤਾਂ ਉਸ ਅੰਗਰੇਜ਼ ਨੇ ਉਸ ਨੀਤੀ ਨੂੰ ਪੰਜਾਬ ਚੋਂ ਅਨਪੜ੍ਹ ਰੱਖਣ ਵਾਸਤੇ ਐਜੂਕੇਸ਼ਨ ਦੀ ਪਾਲਿਸੀ ਨੂੰ ਖਤਮ 33 ਸਾਲਾਂ ਦਾ ਰਿਕਾਰਡ ਬਣਾ ਕੇ ਖਤਮ ਕਰ ਗਏ। ਇਹ ਉਹ ਨੀਤੀਆਂ ਤੇ ਰਾਜ ਕਰਦੇ ਆ ਪੰਜਾਬ ਦੇ ਲੋਕ ਜਿਹੜੇ ਰਾਜ ਇੱਥੋਂ ਦੀ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਆ। ਆਹ ਚੰਡੀਗੜ੍ਹ ਯੂਨੀਵਰਸਿਟੀ ਵਾਲੇ ਮਸਲੇ ਦੇ ਵਿੱਚ ਤੁਸੀਂ ਲੋਕਾਂ ਦੀ ਤਾਕਤ ਨੇ ਕੇਂਦਰ ਦੇ ਗੋਡੇ ਲਵਾਏ ਆ ਬਈ, ਪਹਿਲਾਂ ਲਵਾ ਕੇ ਆਏ ਹੋ ਦਿੱਲੀ ਦੇ ਵਿੱਚ, ਤੇ ਗੋਡਣੀਆਂ ਭਾਰ ਤੁਹਾਡੀਆਂ ਤਾਕਤਾਂ ਤੇ ਤੁਹਾਡੇ ਨੌਜਵਾਨ ਬੱਚੇ ਬੱਚਿਆਂ ਦੀ ਸਮਝ ਨੇ ਕੀਤਾ, ਕਿਉਂਕਿ ਉੱਥੇ ਦੀ ਇੱਥੋਂ ਦੀ ਲੁਟੇਰੀ ਭੰਡ ਸਰਕਾਰ ਦਾ ਇੱਕ ਮੂੰਹ ਨਹੀਂ ਖੁੱਲਿਆ, ਸ਼ਬਦ ਨਹੀਂ ਆਇਆ, ਬਿਆਨ ਕੀਤਾ ਗਿਆ ਕਿ ਸਾਡੇ ਪੰਜਾਬ ਦੇ 28 29 ਪਿੰਡ ਉਜਾੜ ਕੇ ਯੂਨੀਵਰਸਿਟੀ ਚੰਡੀਗੜ੍ਹ ਵਸਿਆ, ਉਹ ਪੰਜਾਬ ਦੀ ਹੈ। ਤਾਂ ਇੱਥੋਂ ਰਾਜ ਕਰਨ ਵਾਲੇ ਲੋਕ ਤੁਹਾਡੇ ਹੱਕ ਦੀ ਗੱਲ ਨਹੀਂ ਕਰਦੇ, ਕਿਉਂਕਿ ਸਾਨੂੰ ਪਤਾ ਕਿ ਆਉਣ ਵਾਲਾ ਸਮਾਂ ਜੇ ਸੰਘਰਸ਼ ਦੇ ਮੈਦਾਨ ਵਿੱਚ ਸਾਡੇ ਨੌਜਵਾਨ ਬੱਚੇ ਬੱਚੀਆਂ ਯੂਨੀਵਰਸਿਟੀ 'ਚ ਕੁੱਦੇ ਆ, ਤਾਂ ਇਹਨਾਂ ਨੂੰ ਖਤਰੇ ਹੈ ਬਾਈ ਕਿ ਇਹੀ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸਾਡੇ ਖਿਲਾਫ ਉਤਰਨਗੇ, ਤਾਂ ਸਾਡੇ ਇੱਥੇ ਰਾਜ ਕਰਨ ਦੇ ਕੋਈ ਅਗਲੇ ਆਉਣ ਵਾਲੇ ਸਮੇਂ ਨਹੀਂ ਬਚਣੇ। ਉਹਨਾਂ ਗੱਲਾਂ ਤੋਂ ਖਤਰਾ ਖਾਂਦੇ ਆ ਰਾਜਕਰਤਾ ਲੋਕ, ਚਾਹੇ ਉਹ ਕੇਂਦਰ ਦੀ ਪਾਲਿਸੀ ਹੋਵੇ, ਤਾਂ ਥੋਪੀ ਤੁਹਾਡੀਆਂ ਸਟੇਟਾਂ ਦੀਆਂ ਸਰਕਾਰਾਂ ਦੇ ਜ਼ਰੀਏ ਜਾਂਦੀ ਹੈ। ਇਸ ਕਰਕੇ ਅੱਜ ਦੇ ਉਹ ਪ੍ਰੋਟੈਸਟ ਇਸ ਗੱਲ ਦੀ ਮੰਗ ਕਰਦੇ ਆ ਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਅਸੀਂ ਮੰਗ ਪੱਤਰ ਸੌਂਪਿਆ ਜਾਂ ਰੇਲਵੇ ਟਰੈਕਾਂ ਤੇ ਬੈਠੇ ਆ, ਸਾਡੀਆਂ ਉਹਨਾਂ ਮੰਗਾਂ ਤੇ ਪੰਜਾਬ ਸਰਕਾਰ ਗੌਰ ਕਰੇ। ਸਾਡੀਆਂ ਉਹਨਾਂ ਮੰਗਾਂ ਤੇ ਜਿਹੜੀਆਂ ਕੇਂਦਰ ਸਰਕਾਰ ਨਾਲ ਸੰਬੰਧਿਤ ਹੈ, ਤਾਂ ਕੇਂਦਰ ਸਰਕਾਰ ਗੌਰ ਕਰੇ। ਜੇ ਕਿਤੇ ਪੰਜਾਬ ਦੀ ਸਰਕਾਰ ਦਾ ਇਹ ਭੁਲੇਖਾ ਕਿ ਅਸੀਂ ਜਬਰੀ ਹੁਕਮ ਚਾੜ੍ਹ ਕੇ ਪ੍ਰਸ਼ਾਸਨ ਤੇ ਇਹਨਾਂ ਲੋਕਾਂ ਦੇ ਡਾਂਗਾਂ ਮਾਰ ਕੇ, ਜਿਹੜਾ ਹੁਣ ਸੰਗਰੂਰ ਤੋਂ ਵੀ 250 ਕਿਸਾਨ ਉਹ ਮੂਣਕ ਤੇ ਕਾਲੇ ਝਾੜ ਵਰਗੇ ਅੱਡਿਆਂ ਦੇ ਉੱਤੇ ਇਹਨਾਂ ਨੇ ਆਪਣੇ ਅਦਾਰਿਆਂ ਦੇ ਵਿੱਚ ਡੱਕਿਆ, ਕਿ ਇਸ ਤਰ੍ਹਾਂ ਪੰਜਾਬ ਦੇ ਇਹਨਾਂ ਕਿਰਤੀ ਲੋਕਾਂ ਨੂੰ ਵੀ ਆਪਣੀ ਹੱਕੀ ਆਵਾਜ਼ ਉਠਾਉਣ ਦੀ, ਇਹਨਾਂ ਦੀ ਆਵਾਜ਼ ਦੱਬ ਕੇ ਥਾਣਿਆਂ ਤੇ ਜੇਲ੍ਹਾਂ ਵਿੱਚ ਬੰਦ ਕਰ ਦਿਆਂਗੇ, ਪਰਚੇ ਪਵਾ ਦਿਆਂਗੇ, ਕਦੇ ਜ਼ਮਾਨਤਾਂ ਨਹੀਂ ਹੋਣ ਦੇਵਾਂਗੇ। ਪਰ ਇਹ ਭੁਲੇਖਾ ਬਾਈ ਕੇਂਦਰ ਤੇ ਪੰਜਾਬ ਦਾ ਇਹ ਕੱਢ ਲੈ। ਤੁਸੀਂ ਇਹ ਭੁਲੇਖੇ ਤੋੜੋ ਪੰਜਾਬ ਦੀ ਸਰਕਾਰ ਦੇ ਕਿ 45 ਦਿਨਾਂ ਦਾ ਅੰਦੋਲਨ ਬਰਨਾਲਾ ਜੇਲ੍ਹ ਦੇ ਅੱਗੇ ਤੁਸੀਂ ਲੜੇ, ਜਿਹਦੇ ਵਿੱਚ ਕੋਰਟ ਦੇ ਸੁਣਾਏ ਫੈਸਲੇ ਵਾਪਸ ਧੱਕੇ ਆ। ਉਹ ਮਨਜੀਤ ਧਨੇਰ ਵਰਗਿਆਂ ਨੂੰ ਸੁਣਾਈਆਂ ਉਮਰ ਕੈਦਾਂ ਰੱਦ ਕਰਵਾਈਆਂ। ਤੁਹਾਡੀ ਉਹ ਤਾਕਤ, ਪਰਚੇ ਪਰਚਿਆਂ ਦੀ ਕੋਈ ਪਰਵਾਹ ਨਹੀਂ ਇੱਥੋਂ ਦੇ ਲੋਕਾਂ ਨੂੰ, ਕਿਉਂਕਿ ਤੁਸੀਂ ਨਸ਼ਾ ਨਹੀਂ ਵੇਚਦੇ, ਤੁਸੀਂ ਬਲਾਤਕਾਰੀ ਨਹੀਂ, ਤੁਸੀਂ ਲੁਟੇਰੇ ਨਹੀਂ। ਤੁਸੀਂ ਪੰਜਾਬ ਦੇ ਵਿੱਚ ਰੋਜ਼ 20 ਕਤਲ ਹੁੰਦੇ ਆ, ਗੋਲੀਆਂ ਚੱਲਦੀਆਂ, ਤੁਸੀਂ ਉਹ ਅਪਰਾਧੀ ਨਹੀਂ। ਸਾਡੀਆਂ ਉਹਨਾਂ ਮਾਵਾਂ ਦੀਆਂ ਕੁੱਖਾਂ ਚੋਂ ਜੰਮੇ ਉਹਨਾਂ ਦੀਆਂ ਗੋਦਾਂ ਸੁੰਨੀਆਂ ਕਰਤੀਆਂ ਨੌਜਵਾਨ ਪੁੱਤ ਮਾਰ ਕੇ। ਇੱਥੋਂ ਦੀ ਸਰਕਾਰ ਨੇ ਕਿਸੇ ਮਾਂ ਪਿਓ ਨੂੰ ਇਨਸਾਫ ਦਿਵਾਉਣ ਦੇ ਵਿੱਚ ਯਤਨ ਨਹੀਂ ਕੀਤੇ। ਇਹ ਉਹ ਰਾਜ ਕਰਨ ਵਾਲੇ ਲੋਕ ਆ ਬਈ, ਜਿਹੜੇ ਤੁਹਾਡੇ ਤੇ ਵੀ ਇਹੋ ਜਿਹੇ ਕੰਮ ਚਾੜਨੇ ਚਾਹੁੰਦੇ ਆ। ਤਾਂ ਅਸੀਂ ਉਹ ਲੋਕ ਜਿਹਨਾਂ ਨੂੰ ਜਾਨਾਂ ਦੀ ਪਰਵਾਹ ਨਹੀਂ, ਆਪਣੇ ਹੱਕਾਂ ਵਾਸਤੇ ਲੜਦੇ ਆ, ਆਪਣੀਆਂ ਮੰਗਾਂ ਵਾਸਤੇ ਲੜਦੇ ਆ, ਲੋਕਾਂ ਦੇ ਨੌਜਵਾਨਾਂ ਦੇ ਪੁੱਤਾਂ ਦੇ ਭਵਿੱਖ ਵਾਸਤੇ ਲੜਦੇ ਆ, ਆਉਣ ਵਾਲੀਆਂ ਨਸਲਾਂ ਤੇ ਫਸਲਾਂ ਵਾਸਤੇ ਲੜਦੇ ਆ। ਤਾਂ ਇਹ ਗੱਲਾਂ ਸਾਡੇ ਵਾਸਤੇ ਇੱਕ ਨਹੁੰ ਦੇ ਉੱਤੇ ਟੰਗੀਆਂ ਹੋਈਆਂ ਨੇ, ਚੁਟਕੀ ਨਾਲ ਉਡਾਉਣ ਦੀ ਹਿੰਮਤ ਰੱਖਦੇ ਆ। ਇਹ ਗੱਲਾਂ ਦੀ ਕੋਈ ਅਹਿਮੀਅਤ ਨਹੀਂ ਕਿ ਸਾਡੀ ਆਵਾਜ਼ ਦੱਬ ਦੇਣਗੇ, ਸਾਡੇ ਉੱਤੇ ਪਰਚੇ ਪਾ ਕੇ ਜੇਲ੍ਹੀਂ ਡੱਕ ਦੇਣਗੇ। ਸਾਨੂੰ ਭਰੋਸਾ ਬਾਈ ਤੁਹਾਡੇ ਲੋਕਾਂ ਦੀ ਤਾਕਤ ਤੇ, ਸਰਕਾਰ ਤੋਂ ਕਿਤੇ ਵੱਧ ਕੇ ਭਰੋਸਾ ਕਿ ਤੁਸੀਂ ਲੋਕ ਕਿਰਤੀ ਲੋਕਾਂ ਨੂੰ, ਹੱਕੀ ਮੰਗਾਂ ਮੰਗਦੇ ਲੜਦੇ ਲੋਕਾਂ ਨੂੰ ਜੇਲ੍ਹਾਂ ਚੋਂ ਕਢਾ ਸਕਦੇ ਹੋ। ਸਾਨੂੰ ਮਾਣ ਹੈ ਤੁਹਾਡੀ ਇਸ ਤਾਕਤ ਦੇ ਉੱਤੇ ਤੇ ਇਸ ਤਾਕਤ ਨੂੰ ਇਕਜੁੱਟ ਕਰਕੇ ਰੱਖਣ ਦੇ ਉੱਤੇ ਕਿ ਤੁਸੀਂ ਉਹਨਾਂ ਸਰਕਾਰਾਂ ਦੇ ਫੈਸਲਿਆਂ ਨੂੰ ਜੁੱਤੀ ਦੀਆਂ ਨੋਕਾਂ ਤੇ ਰੱਖਣ ਵਾਲੇ ਲੋਕ। ਇਹ ਇੱਥੋਂ ਦੇ ਰਾਜ ਕਰਨ ਵਾਲੇ ਉਹਨਾਂ ਪਾਰਟੀਆਂ ਦੇ ਚਮਚੇ ਹੋ ਸਕਦੇ ਆ ਜਿਹੜੇ ਸਰਕਾਰਾਂ ਦੇ ਫੈਸਲਿਆਂ ਨੂੰ ਸਿਰ ਮੱਥੇ ਪ੍ਰਵਾਨ ਕਰਦੇ ਹੋਣਗੇ। ਤੁਸੀਂ ਉਸ ਇਨਸਾਨੀਅਤ ਦੇ ਅੰਸ਼ ਵੰਸ਼ ਦੇ ਵਿੱਚੋਂ ਨਹੀਂ ਜਿਹੜੇ ਸਰਕਾਰਾਂ ਦੇ ਥੋਪੇ ਫੈਸਲਿਆਂ ਨੂੰ ਲਾਗੂ ਕਰਦੇ ਹੋਗੇ। ਹਰ ਫੈਸਲੇ ਦੇ ਉੱਤੇ, ਉਹ ਚਾਹੇ ਕੇਂਦਰ ਦਾ ਪੰਜਾਬ ਦਾ ਹੋਵੇ ਜਾਂ ਕਿਸੇ ਕਾਰਪੋਰੇਟ ਘਰਾਣੇ ਦਾ ਹੋਵੇ, ਤਾਂ ਚਟਾਨ ਦੇ ਵਾਂਗ ਹਿੱਕ ਡਾ ਕੇ ਠੋਕ ਕੇ ਵਾਪਸ ਮੋੜਾਂਗੇ ਬਈ। ਇਹ ਤੁਹਾਡੇ ਉੱਤੇ ਮਾਣ ਕਰਕੇ ਕਹਿ ਸਕਦੇ ਆ ਕਿ ਤੁਸੀਂ ਉਹ ਜੁਝਾਰੂ ਲੋਕ ਕਿ ਤੁਸੀਂ ਅਨੇਕਾਂ ਕੀ ਸੈਂਕੜੇ ਹਜ਼ਾਰਾਂ ਫੈਸਲੇ ਇੱਥੋਂ ਦੇ ਰਾਜ ਕਰਨ ਵਾਲਿਆਂ ਦੇ ਵਾਪਸ ਮੋੜੇ ਹੈ। ਤਾਂ ਇਸ ਕਰਕੇ ਭਾਈ ਅੱਜ ਦੇ ਇਸ ਧਰਨੇ ਦੇ ਵਿੱਚ ਇਹ ਸਿੱਖ ਕੇ ਜਾਓ, ਬਹਿ ਜਾਓ, ਖੜਨਾ ਨਹੀਂ ਬਾਈ, ਕਿਉਂਕਿ ਉੱਥੋਂ ਬੋਲਿਆ ਜਾਣਾ ਜਦੋਂ ਟਰੈਕ ਵਿਹਲਾ ਕਰਨਾ, ਕਿਸੇ ਨੇ ਉੱਠਣਾ ਨਹੀਂ। ਜਿਹੜੇ ਆਸੇ ਪਾਸੇ ਉਹ ਵੀ ਬਹਿ ਜਾਓ। ਆਪਾਂ ਪ੍ਰਸ਼ਾਸਨ ਦੇ ਕੰਨਾਂ 'ਚ ਗੱਲ ਪਾਈ ਆ ਬੋਲਣ ਤੋਂ ਪਹਿਲਾਂ ਕਿ ਸਾਡੇ ਆਗੂਆਂ ਨਾਲ ਪੰਜਾਬ ਨਾਲ ਰਾਬਤਾ ਕਰਾਓ ਸਾਡਾ, ਜੇ ਟਰੈਕ ਵਿਹਲੇ ਕਰਾਉਣੇ ਨਹੀਂ ਪੰਜਾਬ ਦੇ ਵਿੱਚ ਹੋਣੇ ਨਹੀਂ। ਜ਼ਬਰ ਕਰ ਲਓ, ਡਾਂਗਾਂ ਮਾਰ ਲਓ, ਪਹਿਲਾਂ ਹੀ ਕਹਿਤਾ ਸਾਡੇ ਬੰਦੇ ਰਿਹਾ ਕਰੋ ਪੰਜਾਬ ਦੇ ਵਿੱਚੋਂ, ਸਾਡੇ ਬੰਦਿਆਂ ਦੀ ਰਿਹਾ ਕਰਕੇ ਸਾਡੇ ਆਗੂਆਂ ਨਾਲ ਗੱਲ ਕਰਾਓ, ਫਿਰ ਉਹ ਧਰਨੇ ਕਿਸੇ ਅਗਲੇ ਡਿਸੀਜਨ ਤੇ ਜਾ ਸਕਦੇ ਆ। ਓਨਾ ਸਮਾਂ ਬੈਠਣਾ ਪੈਣਾ। ਇਹ ਰਾਬਤਾ ਕਰਾਉਂਦਾ ਪ੍ਰਸ਼ਾਸਨ ਅਧਿਕਾਰੀ ਅਫਸਰ ਸਾਹਿਬਾਨ, ਤਾਂ ਉਸ ਤੋਂ ਬਾਅਦ ਅਗਲਾ ਫੈਸਲਾ ਹੋਣਾ। ਤੁਸੀਂ ਉਸ ਕੌਮ ਦੇ ਵਾਰਸ, ਉਸ ਕੌਮਾਂ ਦੇ ਵਾਰਸ ਕਦੇ ਫੈਸਲੇ ਦੇ ਪਿੱਛੇ ਨਹੀਂ ਹਟਦੇ, ਜਿਵੇਂ ਸਾਡੇ ਗੁਰੂ ਅਰਜਨ ਦੇਵ ਜੀ ਦੇ ਨਾਲ ਭਾਈ ਮਤੀ ਸਤੀ ਦਾਸ ਤੇ ਦਿਆਲਾ ਜੀ ਨੂੰ ਚਰਖੜੀਆਂ ਰੂਆਂ ਤੇ ਦੇਗਿਆਂ ਚੋਂ ਬਾਲ ਕੇ ਸਾਡੇ ਗੁਰੂਆਂ ਨੇ ਆਪਣੇ ਸੀਸ ਕਟਾਤੇ। ਇੱਥੋਂ ਦੇ ਉਹਨਾਂ ਜ਼ੁਲਮ ਕਰਨ ਵਾਲੇ ਲੋਕਾਂ ਨੂੰ ਆਪਣੀਆਂ ਸ਼ਹੀਦੀਆਂ ਦੇ ਦਿੱਤੀਆਂ ਕਿ ਜ਼ੁਲਮ ਨੂੰ ਕੰਧ ਦੇ ਵਾਂਗ, ਚਟਾਨ ਦੇ ਵਾਂਗ ਥੰਮ ਕੇ ਗਏ ਕਿ ਜ਼ੁਲਮ ਨਹੀਂ ਹੋਊਗਾ। ਪਰ ਉਹ ਲੋਕ ਉਹ ਗੰਗੂ ਤੇ ਔਰੰਗਜ਼ੇਬ ਤੋਂ ਅੱਗੇ ਵਧੇ ਹੋਏ ਲੋਕ ਹੈ। ਉਹ ਭਗਵੰਤਾ ਹੋਵੇ, ਸੁਖਬੀਰਾ ਹੋਵੇ, ਕੈਪਟਨ ਕੇ ਹੋਣ ਜਾਂ ਹੋਰ ਕਾਂਗਰਸੀ ਫਾਂਗਰਸੀ ਹੋਣ, ਜਿਹੜੇ ਇਹੋ ਜਿਹੇ ਜਬਰੀ ਫੈਸਲੇ ਤੁਹਾਡੇ ਉੱਤੇ ਥੋਪਦੇ ਆ ਬਈ। ਇਸ ਕਰਕੇ ਭਰਾਵੋ, ਇਹ ਉਹ ਫੈਸਲੇ ਹੈ, ਉਹ ਜੁਝਾਰੂ ਲੋਕਾਂ ਦੇ ਫੈਸਲੇ ਹੈ, ਤੁਹਾਡੀਆਂ ਤਾਕਤਾਂ ਦੇ ਫੈਸਲੇ ਹੈ ਕਿ ਸਾਡੇ ਕੀਤੇ ਲੋਕਾਂ ਨੂੰ, ਸਾਡੀ ਆਗੂਆਂ ਨੂੰ, ਉਹ ਸਟੇਟ ਦੇ, ਜ਼ਿਲ੍ਹਿਆਂ ਦੇ, ਬਲਾਕਾਂ ਦੇ, ਪਿੰਡ ਇਕਾਈਆਂ ਦੇ ਸਭ ਨੂੰ ਰਿਹਾ ਕਰੋ ਤੇ ਸਾਡੀ ਗੱਲ ਕਰਾਓ, ਆਪਦੇ ਰਾਬਤੇ ਜੁੜੋ। ਉਸ ਤੋਂ ਬਾਅਦ ਅਗਲਾ ਫੈਸਲਾ ਕਰਾਂਗੇ। 5-10 ਮਿੰਟ ਜੇ 3 ਤੋਂ ਉੱਪਰ ਆਉਂਦਾ ਬੈਠੇ ਰਹੋ, ਉਹ ਫੈਸਲਾ ਤੇ ਐਲਾਨ ਇੱਥੋਂ ਹੋਊਗਾ। ਆਪਾਂ ਰਾਬਤਾ ਆਪਣੀ ਕਰਨ ਦੀ ਕੋਸ਼ਿਸ਼ ਕਰਨੇ ਤੇ ਪਹਿਲੀ ਮੰਗ ਕਿ ਪ੍ਰਸ਼ਾਸਨ ਰਾਬਤਾ ਕਰਾਵੇ। ਪੂਰੇ ਪੰਜਾਬ 'ਚ ਜਿੱਥੇ ਰੇਲਵੇ ਟਰੈਕ ਰੁਕੇ ਆ, ਉਹ ਰੇਲਵੇ 3 ਵਜੇ ਖਾਲੀ ਨਹੀਂ ਹੋਣੇ। ਉਹ ਰਾਬਤੇ ਦੇ ਬਾਅਦ ਹੀ ਅਗਲੇ ਡਿਸੀਜਨ, ਚਾਹੇ ਸਾਈਡ ਤੇ ਬੈਠੀਏ, ਇਹ ਉਦੋਂ ਮੋਰਚੇ ਚੱਕੇ ਜਾਣੇ ਜਦੋਂ ਸਾਡੇ ਬੰਦੇ ਰਿਹਾ ਹੋਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕਿਸਾਨ ਭਰਾਵਾਂ ਨੇ ਗੱਲ ਸੁਣ।